ਸ਼ੁਰੂਆਤ ਕੀਤੀ ਗਈ ਹੈ, ਇਹ ਕਿਹੜੇ ਪਿੰਡ ਤੋਂ ਸ਼ੁਰੂਆਤ ਕੀਤੀ ਗਈ ਹੈ? ਕੀ ਹਦਾਇਤਾਂ ਸਰਕਾਰ ਦੀਆਂ, ਕੀ ਸੁਨੇਹਾ ਹੈ? ਅੱਜ ਆਪ ਝਾੜੂ ਫੜ ਕੇ ਜਿਹੜਾ ਸਫਾਈ ਅਭਿਆਨ ਦੀ ਅ, ਸ਼ੁਰੂਆਤ ਕੀਤੀ ਗਈ ਹੈ।
ਇਹ ਇਹ ਸਾਡੇ ਪੱਟੀ ਹਲਕੇ ਦਾ ਪਿੰਡ ਆ ਪਾਰਲਾ ਜੱਲੋਕੇ।
ਜੀ।
ਇੱਥੇ ਅਹ, ਸਾਡੀ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਵੱਲੋਂ, ਉਹਨਾਂ ਦੇ ਆਦੇਸ਼ਾਂ ਦੇ ਉੱਤੇ ਅਸੀਂ ਸਾਰੇ ਹੀ ਸਾਥੀ ਜਿਹੜੇ ਵੀ ਸਾਡੇ ਹੜ੍ਹ ਪੀੜਤ ਇਲਾਕੇ ਆ ਜਾਂ ਘਰ ਨੇ ਜਾਂ ਪਿੰਡ ਆ, ਉਹਨਾਂ ਦੇ ਵਿੱਚ ਸਫਾਈ ਅਭਿਆਨ ਤਾਂ ਸ਼ੁਰੂ ਕੀਤਾ ਵਾ ਵੀ ਹੁਣ ਜਿਵੇਂ ਜਿਵੇਂ ਪਾਣੀ ਸੁੱਕਣਾ ਆ, ਜਿਹੜਾ ਪਾਣੀ ਆ ਉਹਦੇ ਵਿੱਚ ਜਾਨਵਰ ਵੀ ਮਰੇ ਆ, ਪੰਛੀ ਵੀ ਮਰੇ ਆ, ਮੱਛੀਆਂ ਰੁੜ ਕੇ ਆਈਆਂ, ਉਹਨਾਂ ਦੀ ਜਿਹੜੀ ਬੋਡੀ ਆ ਉਹਦੇ ਮਾਸ ਦੇ ਵਿੱਚੋਂ ਸਮੈਲ ਆ ਕੇ ਬਿਮਾਰੀਆਂ ਫੈਲਣੀਆਂ।
ਜੀ ਜੀ ਜੀ।
ਉਹਦੇ ਤਹਿਤ ਅਸੀਂ ਫੌਗ ਮਸ਼ੀਨਾਂ ਵੀ ਮੰਗਾ ਲਈਆਂ, ਫੌਗਿੰਗ ਦੀ ਜਿਹੜੀ ਸਪਰੇਅ ਕਰਨੀ ਸ਼ੁਰੂ ਕਰ ਦੇਣੀ ਆ। ਮਸ਼ੀਨਾਂ ਆ ਚੁੱਕੀਆਂ, ਸਵੇਰ ਤੋਂ ਉਹ ਦਵਾਈ ਪਾ ਕੇ ਸ਼ੁਰੂ ਕਰਾਂਗੇ। ਬਾਕੀ ਆ ਜਿਹੜੀ ਸਫਾਈ ਕਰਦੇ ਪਏ ਆ, ਜਿੱਥੇ ਜਿੱਥੇ ਪਾਣੀ ਚੱਲਿਆ ਵਾ ਉੱਥੇ ਮਿੱਟੀ ਨੂੰ ਕਹੀਆਂ ਨਾ, ਜਿੱਥੇ ਪੁੱਟਣ ਦੀ ਲੋੜ ਕਹੀਆਂ ਨਾ, ਜਿੱਥੇ ਬੋਕਰਾਂ ਨਾਲ ਸਫਾਈ ਹੋਣ ਦੀ ਲੋੜ ਬੋਕਰਾਂ ਨਾਲ, ਵੀ ਸਾਰੀ ਸਫਾਈ ਕਰ ਦੇਣੀ ਆ।
ਜੀ ਜੀ
ਜਿਹੜੀ ਗੰਦਗੀ ਆ ਉਹਨੂੰ ਚੁੱਕ ਦੇਣਾ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ, ਕੋਈ ਮਹਾਂਮਾਰੀ, ਇਹੋ ਜਿਹਾ ਕੋਈ ਸਿਸਟਮ ਨਾ ਹੋਵੇ। ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸਾਰੇ ਮੰਤਰੀ, ਐਮਐਲਏ, ਸਾਡੇ ਚੇਅਰਮੈਨ, ਸਾਡੇ ਸਰਪੰਚ, ਇੱਥੋਂ ਤੱਕ ਕਿ ਛੋਟੇ ਤੋਂ ਛੋਟਾ ਵਰਕਰ ਵੀ ਉਹ ਲੋਕ ਸੇਵਾ ਨੂੰ ਸਮਰਪਿਤ ਆ। ਲੋਕਾਂ ਲਈ ਦਿਨ ਰਾਤ ਅਸੀਂ ਲੱਗੇ ਪਏ ਆ। ਜਦੋਂ ਦਾ ਪਾਣੀ ਆਇਆ, ਜਦੋਂ ਦੇ ਹੜ੍ਹ ਆਇਆ, ਅਸੀਂ ਕੋਈ ਇਹ ਗੱਲ ਕੋਈ ਜਤਾਉਣ ਨੂੰ ਜਾਂ ਕੋਈ ਅਹਿਸਾਨ ਕਰਨ ਨੂੰ ਨਹੀਂ ਕਰਨ ਲੱਗੇ। ਸਾਡੇ ਭਰਾ, ਸਾਡਾ ਫਰਜ਼ ਬਣਦਾ ਇਹਨਾਂ ਦੇ ਨਾਲ ਰਹਿਣਾ, ਨਾਲ ਡਟਣਾ, ਨਾਲ ਖੜਨਾ। ਉਦੋਂ ਦੇ ਹੀ ਅਸੀਂ ਇਹਨਾਂ ਭੈਣਾਂ ਭਰਾਵਾਂ ਦੇ ਵਿੱਚ ਆ। ਲਗਭਗ ਅੱਜ ਇੱਕ ਮਹੀਨਾ ਹੋ ਗਿਆ ਵਾ ਪਾਣੀ ਚੱਲਦੇ ਨੂੰ, ਤੇ ਪਰਸੋਂ ਚੌਥ ਇੱਕ ਪਾਣੀ ਲਹਿ ਗਿਆ ਸੀ, ਪੰਜਾਹ ਹਜ਼ਾਰ ਕਿਊਸਿਕ, ਪਚਵੰਜਾ ਹਜ਼ਾਰ ਰਹਿ ਗਿਆ ਸੀ ਤੇ ਘਟਿਆ ਰਿਹਾ ਪਾਣੀ ਦੋ ਤਿੰਨ ਦਿਨ। ਅੱਜ ਫੇਰ ਸਵੇਰ ਦਾ ਡੇਢ ਲੱਖ ਕਿਊਸਿਕ ਪਾਣੀ ਹੋ ਗਿਆ, ਫੇਰ ਪਾਣੀ ਵਧਿਆ। ਤੇ ਜਿੰਨਾ ਚਿਰ ਪਾਣੀ ਨਹੀਂ ਲੱਥਦਾ ਓਨਾ ਚਿਰ ਕਿਸਾਨ ਦਾ, ਜਿੰਨੇ ਵੀ ਪਰਿਵਾਰ ਨੇ, ਭਾਵੇਂ ਕੋਈ ਐਸਸੀ ਦੀ ਜ਼ਮੀਨ ਹੈ, ਭਾਵੇਂ ਬੀਸੀ ਦੀ ਆ, ਭਾਵੇਂ ਜਨਰਲ ਦੀ ਆ। ਸਾਡੇ ਇੱਥੇ ਇਹੋ ਜਿਹੇ ਪਿੰਡ ਆ, ਪਿੰਡਾਂ ਦੇ ਪਿੰਡ ਐਸਸੀ ਪਰਿਵਾਰਾਂ ਨੂੰ ਵੀ ਅਲਾਟ ਹੋਏ ਸੀ। ਵਿੱਚ ਅਜੇ ਕਈਆਂ ਕੋਲ ਕਿੰਨੀ ਕਿੰਨੀ ਜ਼ਮੀਨ ਹੈਗੀ ਆ। ਤੇ ਵੇਖੋ, ਜਿਹੜਾ ਕਿਸਾਨ ਹੁੰਦਾ ਉਹ ਕੋਈ ਇੱਕ ਮਜ਼ਹਬ ਦਾ, ਇੱਕ ਕੈਟਾਗਰੀ ਦਾ ਨਹੀਂ ਹੁੰਦਾ। ਜਿਹੜਾ ਵੀ ਜ਼ਮੀਨ ਬੀਜਦਾ ਵਾ, ਫਸਲ ਬੀਜਦਾ ਵਾ, ਜ਼ਮੀਨ ਆਪਦੀ ਵਾਹੁੰਦਾ ਆ, ਉਹ ਹਰ ਬੰਦਾ ਕਿਸਾਨ ਉਹਦੇ ਅਹ, ਸਿਰੜ ਨੂੰ, ਉਹਦੇ ਸਿ- ਜਿਹੜਾ ਕੰਮ ਕਰਨਾ ਵਾ ਉਹਨੂੰ ਸਜਦਾ ਸਾਡੇ ਵੱਲੋਂ। ਵੇਖੋ, ਕਿਸਾਨ ਅੰਨਦਾਤਾ, ਅੰਨ ਉਗਾਉਂਦਾ ਤੇ ਸਾਰੀ ਦੁਨੀਆ ਦਾ ਢਿੱਡ ਭਰਦਾ। ਬਾਕੀ ਸਾਰੀਆਂ ਚੀਜ਼ਾਂ ਤੋਂ ਬਿਨਾਂ ਆਪਾਂ ਜਿਉਂਦੇ ਰਹਿ ਸਕਦੇ ਹਾਂ। ਇੱਕ ਅਨਾਜ ਵੀ ਰੋਟੀ ਖਾਵਾਂਗੇ ਤੇ ਜਿਉਂਦੇ ਰਵਾਂਗੇ, ਇੱਕ ਪਾਣੀ, ਪਾਣੀ ਪੀਵਾਂਗੇ ਤੇ ਆਪਾਂ ਲੰਮਾ ਸਮਾਂ ਜ਼ਿੰਦਗੀ ਜੀਵਾਂਗੇ ਤੇ ਸਾਹ ਲਵਾਂਗੇ ਤੇ ਫੇਰ ਹੀ ਆਪਾਂ ਦੁਨੀਆ ਦੇ ਉੱਤੇ ਚੱਲ ਫਿਰ ਸਕਦੇ ਹਾਂ। ਸਾਹ ਲਵਾਂਗੇ ਤੇ ਫੇਰ ਹੀ ਆਪਾਂ ਦੁਨੀਆ ਤੇ ਵਧੀਆ ਤਰੀਕੇ ਨਾਲ ਜਿਉ ਸਕਦੇ ਹਾਂ। ਤੇ ਇਸੇ ਕਰਕੇ ਅਸੀਂ ਹਵਾ ਨੂੰ ਚੰਗਾ ਰੱਖਣ ਲਈ ਇਹ ਸਫਾਈ ਅਭਿਆਨ ਜਿਹੜਾ ਸਰਕਾਰ ਨੇ ਚਲਾਇਆ, ਸਫਾਈ ਕਰਦੇ ਰਹੇ ਵੀ ਹਵਾ ਵਧੀਆ ਰਵੇ, ਥੱਲੜਾ ਪਾਣੀ ਵਧੀਆ ਰਵੇ ਤੇ ਜਿਹੜਾ ਅਨਾਜ ਆ ਉਹ ਇਹ ਕਿਸਾਨ ਪੈਦਾ ਕਰੇ ਤੇ ਸਾਰੇ ਦੇਸ਼ ਦਾ, ਸਾਰੀ ਦੁਨੀਆ ਦਾ ਢਿੱਡ ਭਰੇ।
ਕੀ ਉਪਰਾਲੇ ਵੀ ਸਰਕਾਰ ਵੱਲੋਂ ਰਹਿਣਗੇ? ਸਮੁੱਚੀ ਟੀਮ ਦੇ ਨਾਲ ਪਹੁੰਚੇ ਜੇ ਤੇ ਇਸ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਪੰਜਾਬ ਦੇ ਵਿੱਚ ਇਸ ਦੇ ਨਾਲ ਨਾਲ ਇਹਦੇ ਲੋਕਾਂ ਨੂੰ ਸੁਨੇਹਾ ਕੀ ਆ ਆਉਣ ਵਾਲੇ ਸਮੇਂ ਦੇ ਲਈ?
ਅਸੀਂ ਸਾਡੀ ਪਾਰਟੀ ਦੇ ਜਿਹੜੇ ਮੋਤਬਰ ਨੇ ਜਾਂ ਦੂਜੀਆਂ ਪਾਰਟੀਆਂ ਦੇ ਜਿਹੜੇ ਚੰਗੇ ਲੋਕ ਨੇ, ਉਹਨਾਂ ਦੀਆਂ ਅਸੀਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਵਾਂਗੇ ਤੇ ਨਾਲ ਜਿਹੜੀ ਸਪੈਸ਼ਲ ਗਿਰਦਾਵਰੀ, ਪਟਵਾਰੀ, ਕਾਨੂੰਗੋ, ਤਹਿਸੀਲਦਾਰ, ਐਸਡੀਐਮ ਸਾਰੇ ਹੀ ਅਫਸਰ ਲੱਗੇ ਆ।
ਜੀ ਜੀ
ਗਿਰਦਾਵਰੀ ਇਹ ਕਰਾਵਾਂਗੇ ਵੀ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਖਾਤੇ 'ਚ ਉਹਨਾਂ ਦਾ ਬਣਦਾ ਮੁਆਵਜ਼ਾ ਜਿਹੜਾ ਇੱਕ ਇੱਕ ਰੁਪਈਆ ਉਹਨਾਂ ਦੇ ਖਾਤੇ ਆਵੇ। ਅੱਗੇ ਕੀ ਹੁੰਦਾ ਸੀ, ਕਈ ਵਾਰ ਉਹ ਲੋਕ ਮੁਆਵਜ਼ਾ ਲੈ ਜਾਂਦੇ ਜਿਨ੍ਹਾਂ ਨੁਕਸਾਨ ਨਹੀਂ ਹੋਇਆ ਹੁੰਦਾ, ਜਿਨ੍ਹਾਂ ਨੁਕਸਾਨ ਹੋ ਰਹਿ ਜਾਂਦੇ ਸੀ। ਕਿਸੇ ਅਫਸਰ ਨੂੰ ਇੱਕ ਰੁਪਈਆ ਨਹੀਂ ਕਿਸੇ ਤੋਂ ਰਿਸ਼ਵਤ ਲੈਣ ਦੇਵਾਂਗੇ, ਜਿਹਦਾ ਨੁਕਸਾਨ ਹੋਇਆ ਇੱਕ ਇੱਕ ਰੁਪਈਆ ਉਹਦੇ ਖਾਤੇ ਆਊ। ਤੇ ਜੇ ਕੋਈ ਅਫਸਰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਕੋਈ ਰੁਪਈਆ ਖਾਂਦਾ ਜਾਂ ਕੋਈ ਉਹਨਾਂ ਤੋਂ ਰੁਪਈਆ ਰਿਸ਼ਵਤ ਲੈਂਦਾ, ਇਹਦੇ ਜ਼ਹਿਰ ਖਾਣ ਦੇ ਬਰਾਬਰ ਆ। ਇਹ ਲੋਕ ਤਾਂ ਅੱਗੇ ਮਾਰੇ ਪਏ ਆ, ਮਤਾੜੇ ਪਏ ਇਹ ਲੋਕ, ਇਹਨਾਂ ਦੇ ਪੱਲੇ ਥੋੜਾ ਕੁਝ। ਤੇ ਜਿਹੜਾ ਬੰਦਾ ਇਹਨਾਂ ਦੇ ਪੈਸੇ ਖਾਊ, ਇਹਨਾਂ ਦਾ ਮੁਆਵਜ਼ਾ ਖਾਊ, ਉਹਨਾਂ ਦੇ ਪੱਲੇ ਕੱਖ ਨਹੀਂ ਰਹਿਣਾ, ਉਹਨਾਂ ਦਾ ਜਿਹੜਾ ਵਾ ਨੁਕਸਾਨ ਹੀ ਹੋਊਗਾ, ਕੋਈ ਫਾਇਦਾ ਨਹੀਂ ਹੋ ਸਕਦਾ। ਦੂਜੇ ਨੰਬਰ ਤੇ ਆ ਜਿਹੜਾ ਏਰੀਆ ਨਾ, ਜਿਹੜਾ ਜੱਲੋਕੇ ਪਿੰਡ ਪਾਰਲਾ ਜੱਲੋਕੇ, ਇਹਨਾਂ ਦੀ ਲਗਭਗ ਵਿਚਾਰਿਆਂ ਦੀ ਅੱਗੇ ਵੀ ਜ਼ਮੀਨ ਦਰਿਆ 'ਚ ਵਾਹਵਾ ਢੱਠੀ ਆ।
ਜੀ
ਹੁਣ ਐਰਕਾਂ ਫਿਰ ਚੌਦਾਂ ਪੰਦਰਾਂ ਕਿੱਲੇ ਥਾਂ ਇਹਨਾਂ ਦਾ ਢਹਿ ਗਿਆ, ਤਿੰਨ ਚਾਰ ਮੋਟਰਾਂ ਇਹਨਾਂ ਦੀਆਂ ਵਿੱਚੇ ਹੀ ਰੁੜ ਗਈਆਂ, ਬੋਰਾਂ ਸਣੇ, ਪਤਾ ਨਹੀਂ ਬੋਰ ਹੈਗੇ ਆ ਕਿ ਨਹੀਂ ਹੈਗੇ, ਪਤਾ ਨਹੀਂ ਲੱਗਦਾ ਕਿਉਂਕਿ ਪਾਣੀ ਜ਼ਿਆਦਾ ਆ ਗਿਆ। ਉੱਥੇ ਚੱਲਣ ਦੇ ਆ ਪੰਜਾਹ ਪੰਜਾਹ ਫੁੱਟ ਪਾਣੀ, ਇੰਨੀ ਜ਼ਮੀਨ ਪੁੱਟੀ ਗਈ ਆ। ਇੱਕ ਤੇ ਜ਼ਮੀਨ ਜਿਹੜੀ ਆ ਪਾਣੀ ਲੈ ਗਿਆ, ਇਹ ਆਸ ਆ ਵੀ ਐਰਕਾਂ ਕਣਕ ਚਲੋ ਕੋਈ ਮਦਦ ਕਰੂ ਤੇ ਬੀਜੀ ਜਾਊ। ਹੁਣ ਜਿਹੜੀ ਜ਼ਮੀਨ ਰੁੜ ਗਈ, ਜਿੱਥੇ ਪੰਜਾਹ ਪੰਜਾਹ ਫੁੱਟ ਢਾਹ ਲੱਗ ਗਈ ਆ, ਪੁੱਟੀ ਗਈ ਜ਼ਮੀਨ, ਉਹ ਤੇ ਦਰਿਆ ਵਗਣ ਲੱਗ ਪਿਆ ਪੱਕਾ ਹੀ, ਉਹ ਤੇ ਖਤਮ ਹੋ ਗਈ ਕਹਾਣੀ, ਉਹ ਤੇ ਬਣਨੀ ਨਹੀਂ ਜ਼ਮੀਨ, ਉਹਦੇ ਸਿਰਫ ਕਾਗਜ਼ਾਂ 'ਚ ਬੋਲਣੀ ਆ। ਉਹ ਜਿਹੜੀ ਖੇਤੀ ਆ ਉਹ ਖੇਤੀ ਖਤਮ ਹੋ ਗਈ ਆ, ਉਹਦੇ ਉੱਤੇ ਦਰਿਆ ਹੀ ਵਗਣਾ।
ਭੁੱਲਰ ਸਾਹਿਬ, ਜਿਹੜੀ ਠੇਕੇ ਤੇ ਜ਼ਮੀਨਾਂ ਲਈਆਂ ਨੇ ਕਿਸਾਨਾਂ ਨੇ, ਉਹ ਪੈਸੇ ਤੇ ਮਾਲਕਾਂ ਦੇ ਖਾਤੇ ਆਉਣੇ ਆ, ਤੇ ਫਿਰ ਜਿਨ੍ਹਾਂ ਨੇ ਠੇਕੇ ਤੇ ਲਈਆਂ ਉਹਨਾਂ ਦਾ ਫਿਰ ਕੀ ਬਣੂਗਾ?
ਬਿਲਕੁਲ ਨਹੀਂ, ਮਾਲਕਾਂ ਤੋਂ ਹਲਫੀਆ ਬਿਆਨ ਦਵਾਵਾਂਗੇ। ਜਿੰਨੇ ਜਿਹੜੇ ਜ਼ਮੀਨ 'ਚ ਖੇਤੀ ਕਰਦੇ, ਕਾਸ਼ਤ ਕਰਦੇ ਆ, ਜਿਹੜੇ ਬੰਦੇ ਨੇ ਕਾਸ਼ਤ ਕੀਤੀ ਆ, ਜਿਹੜੇ ਬੰਦੇ ਨੇ ਜ਼ਮੀਨ ਦੇ ਵਿੱਚ ਫਸਲ ਬੀਜੀ ਆ, ਉਹਦੇ ਖਾਤੇ 'ਚ ਹੀ ਪੈਸੇ ਆਉਣਗੇ। ਜਿਹੜੇ ਪੰਚਾਇਤੀ ਜ਼ਮੀਨਾਂ ਵੀ ਆ, ਉਹਨਾਂ ਦੇ ਵਿੱਚ ਜਿਨ੍ਹਾਂ ਲੋਕਾਂ ਨਹੀਂ ਪਰਚੀਆਂ ਕਟਾਈਆਂ ਉਹਨਾਂ ਦਾ ਤਾਂ ਨਹੀਂ ਆਉਣਾ ਰੁਪਈਆ ਵੀ। ਜਿਨ੍ਹਾਂ ਲੋਕਾਂ ਨੇ ਪੈਸੇ ਦਿੱਤੇ, ਪਰਚੀਆਂ ਕਟਾਈਆਂ ਪੰਚਾਇਤੀ ਜ਼ਮੀਨਾਂ ਦੀਆਂ, ਜੇ ਉਹ ਕਹਿਣਗੇ ਕਿਸਾਨ ਸਾਡੇ ਭਰਾ, ਉਹਨਾਂ ਦੇ ਖਾਤੇ ਆ ਜਾਣਗੇ ਜਿਨ੍ਹਾਂ ਪਰਚੀਆਂ ਕਟਾਈਆਂ। ਜੇ ਕੋਈ ਡਿਸਪਿਊਟ ਦੀ ਦਾ ਹੋਊਗਾ, ਪੰਚਾਇਤ ਖਾਤੇ ਮੰਗਾ ਲਾਂਗੇ, ਪੰਚਾਇਤ ਬਹਿ ਕੇ ਵੰਡ ਦੂਗੀ, ਕਿਸੇ ਦਾ ਰੁਪਈਆ ਐਰਕਾਂ ਖਾਣ ਨਹੀਂ ਦੇਣਾ। ਇੱਕ ਇੱਕ ਰੁਪਈਆ ਕਿਸਾਨਾਂ ਦਾ ਕਿਸਾਨਾਂ ਦੇ ਖਾਤੇ ਆਊਗਾ। ਯਾਰ ਇਹਨਾਂ ਦੇ ਪੱਲੇ ਤੇ ਅੱਗੇ ਕੋਈ ਨਹੀਂ ਰਿਹਾ, ਜਿਹੜਾ ਇਹਨਾਂ ਦੇ ਪੈਸੇ ਖਾਊਗਾ ਉਹਨੂੰ ਫਿਰ ਅਸੀਂ ਨਹੀਂ ਜਿੱਤਾਂਗੇ, ਉਹ ਸਸਪੈਂਡ ਹੋਊ ਅਫਸਰ ਜਿਹੜਾ ਇਹਨਾਂ ਦਾ ਇੱਕ ਰੁਪਈਆ ਵੀ ਖਾਊਗਾ। ਇੱਕ ਇੱਕ ਰੁਪਈਆ ਇਹਨਾਂ ਭਰਾਵਾਂ ਦੇ ਖਾਤੇ ਆਊਗਾ, ਇਹਦਾ ਧਿਆਨ ਅਸੀਂ ਰੱਖਾਂਗੇ, ਅਸੀਂ ਜ਼ਿੰਮੇਵਾਰੀ ਚੁੱਕਾਂਗੇ। ਗਰਦੌਰੀ ਹੋ ਗਈ ਆ ਤਕਰੀਬਨ, ਹੁਣ ਬਸ ਇਹ ਵੇਖਣਾ ਵੀ ਜਿਹੜੀ ਜ਼ਮੀਨ ਕੋਈ ਢੱਠੀ ਆ, ਜਿਹੜੀ ਜ਼ਮੀਨ ਰੁੜ ਗਈ ਆ, ਉਹਦੇ ਵਾਸਤੇ ਮੁਆਵਜ਼ਾ ਜਿਹੜਾ ਵਾ ਉਹ ਵੱਧ ਆਊਗਾ, ਜਿਹਦੀ ਜ਼ਮੀਨ ਹੀ ਖਰਾਬ ਹੋ ਗਈ, ਖਤਮ ਹੋ ਗਈ।